ਸਰੋਤੇ ਨੂੰ ਜਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਤਸਵੀਰਾਂ ਦਿਖਾਉਂਦੇ ਪਏ ਹਾਂ ਨਵਾਂ ਸ਼ਹਿਰ ਦੀਆਂ। ਨਵਾਂ ਸ਼ਹਿਰ ਦੇ ਵਿੱਚ ਮੋਟਰਸਾਈਕਲ ਇੱਕ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈਗੀ ਆ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਮਾਲਕ ਦਾ ਮੋਟਰਸਾਈਕਲ ਦੇ ਨਾਲ ਵੀ ਕਰਵਾਉਣ ਜਾ ਰਹੇ।
ਮੈਂ Ravinder Kumar, son of Tarsem Lal, Banga road, Dashmesh Nagar, Nawanshahr. ਮੇਰਾ ਮੋਟਰਸਾਈਕਲ ਇਹ 18 ਤਰੀਕ ਰਾਤ 8:15 ਤੋਂ 18 ਦੇ ਵਿੱਚ ਵਿੱਚ ਚੱਕ ਹੋਇਆ ਜੀ। ਮੇਰੀ ਦੁਕਾਨ ਦੇ ਮੂਹਰੇ ਖੜਾ ਸੀਗਾ, ਉੱਪਰ ਕੈਮਰਾ ਚੱਲ ਰਿਹਾ, ਸਾਰੀ ਰਿਕਾਰਡਿੰਗ ਕੈਦ ਹੈ ਉਹਦੇ ਵਿੱਚ।
ਦੁਕਾਨ ਕਿੱਥੇ ਹੈਗੀ ਆਪਣੀ?
ਕੋਠੀ ਬੰਗਾ, ਕੋਠੀ ਰੋਡ, ਨਵਾਂਸ਼ਹਿਰ, ਜਲੇਬੀ ਚੌਂਕ, ਸੋਢੀ
ਠੀਕ ਹੈ। ਠੀਕ ਹੈ।
ਨੰਬਰ ਕੀ ਵੀਰਾ?
ਬਾਜ ਕੰਪਨੀ, ਮੇਰੀ ਘੜੀਆਂ ਦੀ ਦੁਕਾਨ ਆ।
ਠੀਕ ਹੈ। ਮੋਟਰਸਾਈਕਲ ਦਾ ਰੰਗ ਕਿਹੜਾ ਤੇ ਉਹਦਾ ਨੰਬਰ ਕੀ ਹੈ?
ਉਹਦਾ ਨਾਮ ਸਪਲੈਂਡਰ PB 32 X 0 982।
ਹੂੰ।
ਵੀਰੇ ਜੀ, ਪ੍ਰਸ਼ਾਸਨ ਨੂੰ ਲਿਖਤੀ ਐਪਲੀਕੇਸ਼ਨ ਦਿੱਤੀ ਸੀ?
ਹਾਂਜੀ ਸਰ, ਦੇ ਦਿੱਤੀ ਆ ਜੀ,
ਇਹ ਪ੍ਰਸ਼ਾਸਨ ਵਾਲੇ ਕੀ ਕਹਿ ਰਹੇ ਨੇ?
ਦਿੱਤੀ। ਉਹ ਕਹਿੰਦੇ ਰੁਕ ਲਓ, ਵੇਟ ਕਰੋ, ਕੋਈ ਨਹੀਂ, ਤੁਹਾਨੂੰ ਜਦੋਂ ਵੀ ਕੋਈ ਭੇਜਿਆ ਆ ਕੰਪਿਊਟਰ 'ਚ ਬੰਦਾ ਭੇਜਿਆ ਹੈਗਾ ਆ, ਉਹ ਤੁਹਾਡਾ ਜਦੋਂ ਵੀ ਹੁੰਦਾ ਤੁਹਾਨੂੰ ਕਾਲ ਕਰ ਦਿੰਦੇ ਆ।
ਹੂੰ। ਅੱਛਾ, ਤੁਸੀਂ ਸੀਸੀਟੀਵੀ 'ਚ ਇਹਦੀਆਂ ਤਸਵੀਰਾਂ ਦੇਖੀਆਂ, ਉਹ ਕਿੱਦਾਂ ਦਾ ਲੱਗਦਾ ਜਿਹੜਾ ਚੱਕਿਆ ਜੀ ਨੇ ਮੋਟਰਸਾਈਕਲ? ਕਿੰਨੀ ਕੁ ਉਮਰ ਲੱਗਦੀ ਹੈਗੀ ਉਹਦੀ, ਕਿੱਦਾਂ ਦਾ ਹੈਗਾ ਇਹ?
ਬੰਦਾ ਤਾਂ ਹੋਣਾ ਹੀ ਆ 20, 20, 25, 22, 23 ਸਾਲ ਦਾ ਲੱਗਦਾ, 23, 24 ਸਾਲ ਦਾ ਤਾਂ ਹੈਗਾ ਹੀ ਆ।
ਹੂੰ। ਹੂੰ।
ਬਾਕੀ ਹੁਣ ਕਿਸੇ ਦਾ ਕੁਝ ਕਹਿ ਨਹੀਂ ਸਕਦੇ ਹੈ ਨਾ, ਹਨੇਰੇ 'ਚ ਜਾਂ ਕੁਛ ਵੀ ਆ।
ਹੂੰ।
8:15 ਦਾ ਟਾਈਮ ਹੈ, 8:18, 19 ਮਿੰਟ ਦਾ ਟਾਈਮ ਆ।
ਹੂੰ।
ਅਸੀਂ ਸ਼ਾਮ ਨੂੰ ਜਦੋਂ ਜਾਣ ਲੱਗੇ ਉਸ ਟਾਈਮ ਦੇਖਿਆ ਵੀ ਮੋਟਰਸਾਈਕਲ ਤਾਂ ਮੇਰਾ ਹੈ ਹੀ ਨਹੀਂਗਾ ਇੱਥੇ, ਕਿ ਉਹ ਅੱਗੇ ਵੀ ਉੱਥੇ ਹੀ ਖੜਾ ਹੁੰਦਾ ਸਰ, ਸਵੇਰ ਤੋਂ ਲੈ ਕੇ 9 ਵਜੇ ਤੋਂ ਲੈ ਕੇ ਰਾਤ ਦੇ 8, 8:30 ਤੱਕ ਖੜਾ ਰਹਿੰਦਾ ਆ।
ਹੂੰ। ਹੂੰ।
ਪਿਆਰੇ ਸਾਥੀਓ, ਨਵਾਂ ਸ਼ਹਿਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਮੋਟਰਸਾਈਕਲ ਚੋਰੀ ਹੋਇਆ, ਇਸ ਜਗ੍ਹਾ ਤੇ ਮੋਟਰਸਾਈਕਲ ਚੋਰੀ ਹੋ ਗਿਆ। ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
8 ਰਾਤ ਸ਼ਾਮ 8:18 ਮਿੰਟ ਦਾ, 15 18 ਤੋਂ 20 ਦੇ ਵਿੱਚ ਵਿੱਚ।
ਜੀ, ਸ਼ਾਮ ਦੇ ਸਮੇਂ ਮੋਟਰਸਾਈਕਲ ਇਸ ਜਗ੍ਹਾ ਤੋਂ ਚੋਰੀ ਹੋਇਆ। ਪਿਆਰੇ ਸਾਥੀਓ, 94650 13313 ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।